ਸਰ, ਮੈਂ ਮੁਕੇਰੀਆਂ ਤੋਂ ਅੰਮ੍ਰਿਤਸਰ ਨੂੰ ਗਿਆ ਸੀ ਏਅਰਪੋਰਟ। ਧੁੰਦ ਬਹੁਤ ਜ਼ਿਆਦੀ ਆ, ਤਾਂ ਦਿੱਕਤ ਤਾਂ ਹੈ ਹੀ ਹੈ ਜੀ। ਵਿਜ਼ੀਬਿਲਟੀ ਮੰਨ ਲਓ ਕਿ ਬਹੁਤ ਲਾਗੇ ਨਹੀਂ ਦਿਖ ਰਿਹਾ ਹੈਗਾ ਜ਼ਿਆਦਾ। ਜਿੱਦਾਂ ਹੁਣ ਤਾਂ ਦਿਨ ਚੜ੍ਹ ਗਿਆ ਹੈਗਾ, ਹੁਣ ਤਾਂ ਚਲੋ ਪਤਾ ਲੱਗ ਰਿਹਾ ਥੋੜ੍ਹਾ ਜਿਹਾ ਨਾ, ਤੇ ਜਿੱਦਾਂ 3 ਕੁ ਵਜੇ ਸੀਗਾ, ਉਹਲੇ ਤਾਂ ਇੱਥੋਂ ਇੱਥੇ ਤੱਕ ਵੀ ਨਹੀਂ ਦਿਸਦਾ ਸੀ। ਹਾਂਜੀ ਹਾਂਜੀ, ਠੀਕ ਹੈ ਜੀ। ਫੋਗ ਲਾਈਟਾਂ ਜਗਾ ਕੇ ਜਾਣ, ਲਾਈਟਾਂ ਫੁੱਲ ਲੋ ਬੀਮ ਤੇ ਚੱਲਦੀ ਪਈ ਗੱਡੀ, ਲਾਈਟਾਂ ਜਗਾ ਕੇ, ਚਾਰੇ ਇੰਡੀਕੇਟਰ ਜਗਾ ਕੇ ਜਾਓ ਕਿ ਜਿਹੜੀ ਦੂਰੋਂ ਪਿੱਛੋਂ ਵੀ ਗੱਡੀ ਆਉਂਦੀ ਪਈ, ਉਹਨੂੰ ਵੀ ਪਤਾ ਲੱਗੇ ਕਿ ਲਾਈਟਾਂ, ਮਤਲਬ ਕਿ ਗੱਡੀ ਆ ਰਹੀ ਹੈ ਕੋਈ ਅੱਗੇ। ਆਪਣੀ ਸੇਫਟੀ ਨਾਲ ਆਰਾਮ ਨਾਲ ਜਾਇਆ ਜਾਏ, ਕਾਹਲੀ ਨਾ ਕੀਤੀ ਜਾਏ ਧੁੰਦ ਵਿੱਚ। ਸਰ, ਜ਼ਿਆਦਾ ਸਰ ਆਹ ਜਿਹੜੀ ਚਿੱਟੀ ਲਾਈਨ ਵਗੀ ਹੈ ਨਾ, ਮੇਰੇ ਹਿਸਾਬ ਨਾਲ ਇਹਦੇ ਲਾਈਨ ਦੇ ਹਿਸਾਬ ਤੇ ਗੱਡੀ ਚੱਲਦੀ ਆ। ਗੁਰਦਾਸਪੁਰ ਤੋਂ ਮੁਕੇਰੀਆਂ 23 ਕਿਲੋਮੀਟਰ ਹੈ, ਇੱਕ ਕੋਈ 20 ਕੁ ਮਿੰਟ ਲੱਗਦੇ ਸਾਰੇ ਆਉਣ ਨੂੰ। ਅੱਜ ਮੈਨੂੰ ਸਵੇਰੇ ਘੱਟੋ ਘੱਟ 1 ਘੰਟਾ ਲੱਗਾ, ਕਿਉਂਕਿ ਉਸ ਰੋਡ ਤੇ ਪਤਾ ਨਹੀਂ ਲੱਗਦਾ ਪਿਆ ਸੀਗਾ ਕਿ ਰੋਡ ਕਿੱਧਰ ਨੂੰ ਹੈ। ਕਾਲਾ ਰੋਡ ਨਵਾਂ ਬਣਿਆ ਹਜੇ ਤੱਕ, ਉੱਥੇ ਲਾਈਨ ਹੀ ਹੈ ਨਹੀਂ ਕੋਈ ਵੀ। ਸਿੱਧਾ ਸਰ ਫਿਰ ਨੈਚੁਰਲੀ ਵਾਪਰਨਾ ਹੀ ਹੈ ਨਾ ਫਿਰ। ਜੇ ਚਿੱਟੀ ਲਾਈਨ ਨਾ ਹੋਊਗੀ, ਹਾਦਸਾ ਤਾਂ ਵਾਪਰਨਾ ਹੀ ਵਾਪਰਨਾ।
ਹਾਂਜੀ ਸਰ, ਮੈਂ ਜਾਪੋਵਾਲ ਪਿੰਡ ਤੋਂ ਆ ਰਿਹਾ, ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਹੈ। ਮੈਂ ਦੇਖਿਆ ਕਿ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ, ਪਿਛਲੇ 2-3 ਦਿਨ ਤੋਂ ਜਿਹੜੀ ਸ਼ੁਰੂ ਹੋਈ ਹੈ। ਵਿਜ਼ੀਬਿਲਟੀ ਜਿਹੜੀ ਬਹੁਤ ਘੱਟ ਆ, 10 ਮੀਟਰ ਤੱਕ ਵੀ ਆਪਾਂ ਦੇਖ ਰਹੇ ਹਾਂ ਕਿ ਵਿਅਕਤੀ ਨਹੀਂ ਲੱਭ ਰਹੇ ਇੱਥੇ। ਤੇ ਮੈਂ ਆਮ ਲੋਕਾਂ ਨੂੰ ਇਹੀ ਸਲਾਹ ਦੇਣਾ ਚਾਹਾਂਗਾ ਕਿ ਜਿਹੜੀ ਸੜਕ ਤੇ ਵਾਈਟ ਪੱਟੀ ਬਣੀ ਹੋਈ, ਇਹਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਜਿਹੜੀ ਆਪਣੀ ਗੱਡੀ ਦੇ ਫੋਗ ਲੈਂਪਸ ਨੇ ਜਾਂ ਪਾਰਕਿੰਗ ਲਾਈਟਸ ਨੇ, ਇਹਨਾਂ ਨੂੰ ਚਲਾਇਆ ਜਾਵੇ ਤਾਂ ਜੋ ਜਿਹੜੇ ਦੂਜੇ ਵਾਹਨ ਆ ਰਹੇ ਨੇ, ਉਹਨਾਂ ਨੂੰ ਆਸਾਨੀ ਨਾਲ ਤੁਹਾਡਾ ਜਿਹੜਾ ਸਾਧਨ ਆ ਲੱਭ ਸਕੇ। ਮੈਂ ਹੋਰ ਇਹ ਅਪੀਲ ਕਰਨਾ ਚਾਹਾਂਗਾ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਘਰੋਂ ਕੰਮ ਹੈਗਾ ਆ ਬਾਹਰ, ਤਾਂ ਹੀ ਨਿਕਲਿਆ ਜਾਵੇ, ਨਹੀਂ ਤਾਂ ਘਰੇ ਹੀ ਮਤਲਬ ਰਿਹਾ ਜਾਵੇ, ਮਤਲਬ ਮੇਰੇ ਵੱਲੋਂ ਸਲਾਹ ਹੈ। ਸਿਹਤ ਦਾ ਧਿਆਨ, ਮਤਲਬ ਜਿਹੜੀ ਆਊਟਡੋਰ ਐਕਸਰਸਾਈਜ਼ ਆ, ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਹੈ, ਇਨਡੋਰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ ਪੋਲੂਸ਼ਨ ਜ਼ਿਆਦਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਤੇ ਜਿਹੜੇ ਬਜ਼ੁਰਗ ਵਿਅਕਤੀ ਨੇ, ਉਹਨਾਂ ਨੂੰ ਘਰ ਵਿੱਚ ਹੀ ਰੱਖਣਾ ਚਾਹੀਦਾ। ਇਸ ਵਕਤ ਵਿਜ਼ੀਬਿਲਟੀ ਜਿਹੜੀ ਆ, ਮੈਂ ਪਿੱਛੇ ਦੇਖਿਆ 15 ਤੋਂ 20 ਮੀਟਰ ਦੀ ਵਿਜ਼ੀਬਿਲਟੀ ਸੀ ਤੇ ਕਿਤੇ ਕਿਤੇ ਜਿੱਥੇ ਫਸਲਾਂ ਦੇ ਪਾਣੀ ਲੱਗਾ ਹੋਇਆ, ਉੱਥੇ ਵਿਜ਼ੀਬਿਲਟੀ ਬਹੁਤ ਘੱਟ ਹੈ।
ਪਠਾਨਕੋਟ ਤੋਂ ਅੰਮ੍ਰਿਤਸਰ ਰੋਡ ਆ, ਕਿੰਨੇ ਲੋਕ ਅੰਮ੍ਰਿਤਸਰ ਤੋਂ ਰਾਹਗੀਰ ਆ ਰਹੇ ਨੇ, ਉਹਨਾਂ ਨੂੰ ਆਪਾਂ ਇਹੋ ਰੋਕ ਕੇ ਗੱਡੀਆਂ ਦੱਸ ਰਹੇ ਹਾਂ ਕਿ ਆਪਣੀ ਫੋਗ ਲਾਈਟ ਜਗਾਓ, ਇੰਡੀਕੇਟਰ ਚਾਰੇ ਜਗਾਓ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ। ਹੁਣ ਇਹਨਾਂ ਨੂੰ ਸਹਾਰਾ ਕੀ ਆ ਕਿ ਚਿੱਟੀ ਜਿਹੜੀ ਪੱਟੀ ਸੜਕ ਤੇ ਲੱਗੀ ਹੋਈ ਆ, ਇਹਦੇ ਸਹਾਰੇ ਨਾਲ ਹੀ ਡਰਾਈਵਰ ਚੱਲਦੇ ਪਏ ਨੇ। ਵੇਖੋ ਜੀ, ਜਦੋਂ ਮੈਂ ਸਵੇਰੇ ਡਿਊਟੀ ਤੇ ਆਇਆ ਸੀ, ਉਦੋਂ ਤੇ ਮਤਲਬ 100 ਗਜ ਤੱਕ ਦਿਖਾਈ ਦੇ ਰਿਹਾ ਸੀ ਬੰਦਾ, ਇਹ ਤੋਂ ਜ਼ਿਆਦਾ ਨਹੀਂ। ਹੁਣ ਠੀਕ ਆ, ਥੋੜ੍ਹਾ ਲੱਭ ਰਿਹਾ। ਉਹਨਾਂ ਨੂੰ ਕਹਿ ਰਹੇ ਹਾਂ ਜੀ, ਉਹਨਾਂ ਨੂੰ ਸਮਝਾ ਰਹੇ ਹਾਂ ਵੀ ਤੁਹਾਡੇ ਜਿਹੜੇ ਟਰੈਕਟਰਾਂ ਪਿੱਛੇ ਰਿਫਲੈਕਟਰ ਨਹੀਂ ਲੱਗੇ।